ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਾ ਸਾਰੇ ਜਾਣੇ ਮੇਰੀ ਇੱਕ ਗੱਲ ਦਾ ਤਜਰਬਾ ਕਰਕੇ ਵੇਖਿਆ ਜੇ, ਜਿੰਨੇ ਵੀ ਲਾਲਚੀ ਬੰਦੇ ਹੋਣਗੇ ਨਾ, ਉਹ ਕਦੇ ਸੁਖੀ ਨਹੀਂ ਰਹਿਣਗੇ, ਕਦੇ ਖੁਸ਼ ਨਹੀਂ ਰਹਿਣਗੇ, ਕਿਉਂਕਿ ਲਾਲਚੀ ਬੰਦਾ ਕਦੇ ਖੁਸ਼ ਰਹਿ ਨਹੀਂ ਸਕਦਾ, ਲਾਲਚੀ ਬੰਦਾ ਕਦੇ ਸੁਖੀ ਰਹਿ ਨਹੀਂ ਸਕਦਾ, ਕਿਉਂਕਿ ਉਹਦੇ ਮਨ ਵਿੱਚ ਸਿਰਫ ਲਾਲਚ ਹੁੰਦਾ ਹੈ ਤੇ ਲਾਲਚੀ ਬੰਦਾ ਦੁਨੀਆ ਵਿੱਚ ਕਦੇ ਖੁਸ਼ ਨਹੀਂ ਰਹਿ ਸਕਦਾ। ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਨਾ, ਸੁਖੀ ਰਹਿਣਾ ਚਾਹੁੰਦੇ ਹੋ, ਤਾਂ ਲਾਲਚ ਛੱਡ ਦਿਓ। ਜੋ ਵੀ ਪ੍ਰਮਾਤਮਾ ਤੁਹਾਨੂੰ ਦੇ ਰਿਹਾ ਹੈ ਜਾਂ ਤੁਸੀਂ ਆਪਣੀ ਮਿਹਨਤ ਕਰਕੇ ਜੋ ਵੀ ਕਮਾ ਰਹੇ ਹੋ, ਉਹਦੇ ਵਿੱਚ ਖੁਸ਼ ਰਹੋ, ਲਾਲਚ ਨਾ ਕਰੋ, ਕਿਉਂਕਿ ਲਾਲਚੀ ਬੰਦਾ ਦੁਨੀਆ ਵਿੱਚ ਕਦੇ ਖੁਸ਼ ਨਹੀਂ ਰਹਿ ਸਕਦਾ, ਲਾਲਚੀ ਬੰਦਾ ਕਦੇ ਸੁਖੀ ਹੋ ਨਹੀਂ ਸਕਦਾ। ਇਹ ਤੁਸੀਂ ਤਜਰਬਾ ਕਰਕੇ ਵੇਖ ਲਿਆ ਜੇ, ਮੈਂ ਝੂਠ ਨਹੀਂ ਕਹਿੰਦਾ। ਇਹ ਕੋਈ ਮੈਂ ਮਨੋਂ ਗੱਲ ਨਹੀਂ ਬਣਾ ਰਿਹਾ ਵੀ ਸਿਰਫ ਮਤਲਬ ਗੱਲ ਕਹਿਤੀ, ਬਸ ਐਵੇਂ ਹੀ ਕਹਿਤੀ। ਇਹ ਹਕੀਕਤ ਹੈ। ਲਾਲਚੀ ਬੰਦਾ ਕਦੇ ਸੁਖੀ ਹੋ ਨਹੀਂ ਸਕਦਾ। ਜੇ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਲਾਲਚ ਛੱਡ ਦਿਓ। ਜੋ ਵੀ ਤੁਹਾਨੂੰ ਪਰਮਾਤਮਾ ਦੇ ਰਿਹਾ ਹੈ, ਜੋ ਵੀ ਤੁਸੀਂ ਆਪਣੀ ਮਿਹਨਤ ਨਾਲ ਕਮਾ ਰਹੇ ਹੋ, ਉਹਦੇ ਵਿੱਚ ਖੁਸ਼ ਰਹੋ, ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਫਿਰ ਤੁਹਾਨੂੰ ਸੁੱਖ ਮਿਲਣਗੇ। ਪਰਮਾਤਮਾ ਦਾ ਨਾਮ ਜਪਦੇ ਰਹੋ, ਆਪਣੀ ਕਿਰਤ ਕਰਦੇ ਰਹੋ, ਆਪਣੀ ਮਿਹਨਤ ਦੀ ਕਮਾਈ ਕਰਦੇ ਰਹੋ, ਫਿਰ ਤੁਸੀਂ ਖੁਸ਼ ਰਹੋਗੇ, ਤੁਸੀਂ ਖੁਸ਼ਹਾਲ ਰਹੋਗੇ। ਖੁਸ਼ੀ ਤੁਹਾਡੇ ਘਰ ਵਿੱਚ ਸਦਾ ਰਹੇਗੀ, ਖੁਸ਼ੀ ਕਦੇ ਵੀ ਤੁਹਾਡੇ ਘਰੋਂ ਬਾਹਰ ਨਹੀਂ ਜਾਵੇਗੀ। ਬਸ ਲਾਲਚ ਛੱਡ ਦਿਓ, ਕਿਉਂਕਿ ਲਾਲਚ ਨੇ ਸਾਰੀ ਦੁਨੀਆ ਬਰਬਾਦ ਕੀਤੀ ਹੋਈ ਹੈ। ਲਾਲਚੀ ਬੰਦਾ ਐਂਡ ਤੇ ਪਛਤਾਉਂਦਾ ਵੀ ਹੈ। ਲਾਲਚੀ ਬੰਦਾ ਜਦੋਂ ਉਹਦਾ ਅੰਤ ਸਮੇਂ ਆਉਂਦਾ ਨਾ ਲਾਲਚੀ ਬੰਦੇ ਦਾ, ਤਾਂ ਉਹਦੇ ਪੱਲੇ ਕੁਝ ਨਹੀਂ ਪੈਂਦਾ। ਲਾਲਚੀ ਬੰਦਾ ਐਂਡ ਵਿੱਚ ਪਛਤਾਉਂਦਾ ਹੈ। ਲਾਲਚੀ ਬੰਦੇ ਨੂੰ ਐਂਡ ਵਿੱਚ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਮਿਲਦਾ। ਇਸ ਕਰਕੇ ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਜਾਂ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਲਾਲਚ ਛੱਡ ਦਿਓ। ਸਿਰਫ ਪ੍ਰਮਾਤਮਾ ਦਾ ਨਾਮ ਜਪੋ ਔਰ ਜੋ ਵੀ ਪ੍ਰਮਾਤਮਾ ਤੁਹਾਨੂੰ ਦੇ ਰਿਹਾ ਹੈ, ਤੁਸੀਂ ਆਪਣੀ ਮਿਹਨਤ ਦਾ ਜੋ ਕਮਾ ਰਹੇ ਹੋ, ਉਹਦੇ ਵਿੱਚ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।